16 ਤਰੀਕ ਨੂੰ ਇੱਕ ਸਾਡੇ ਭਾਗ ਸਿੰਘ ਯੂਨੀਵਰਸਿਟੀ ਦੇ ਲਾਗੇ ਇੱਕ ਵਾਰਦਾਤ ਹੁੰਦੀ ਹੈ ਜਿਸ ਦੇ ਵਿੱਚ ਇੱਕ ਕੇਸਰ ਧਾਮੀ ਨਾਂ ਦਾ ਜਿਹੜਾ ਲੜਕਾ ਸੀ ਉਸ ਦਾ ਦੋ ਜਿਹੜੇ ਸ਼ੂਟਰ ਸੀ ਉਹਨਾਂ ਵੱਲੋਂ ਗੋਲੀਆਂ ਮਾਰ ਕੇ ਮਰਡਰ ਕੀਤਾ ਜਾਂਦਾ ਐਂਡ ਇਹ ਬੜੀ ਇੱਕ ਸੈਂਸੇਸ਼ਨਲ ਜਿਹੜਾ ਕ੍ਰਾਈਮ ਹੋਇਆ ਸੀ ਜਿਸ ਦੇ ਵਿੱਚ ਦੋ ਸ਼ੂਟਰ ਜਿਹੜੇ ਇਨਵੋਲ ਵਹਗੇ ਸੀ ਉਹ ਵਾਰਦਾਤ ਕਰਨ ਤੋਂ ਬਾਅਦ ਉਹਨਾਂ ਵੱਲੋਂ ਕੁਝ ਸੋਸ਼ਲ ਮੀਡੀਆ ਤੇ ਪੋਸਟ ਵੀ ਪਾਈ ਗਈ ਸੀ ਦਾ थाना ਆਦਮپور ਵੱਲੋਂ ਮਕਦਮਾ ਦਰਜ ਕਰਕੇ ਇਸ ਦੀ ਤਤਤੀਸ਼ ਅਮਲ ਵਿੱਚ ਲਿਆਂਦੀ ਗਈ ਤਾਂ ਮੇਰੇ ਵੱਲੋਂ ਜਿਹੜਾ ਹੈਗਾ ਕਿ ਇਹਦੇ ਵਿੱਚ ਸਪੈਸ਼ਲ ਟੀਮਾਂ ਗਠਿਤ ਕੀਤੀਆਂ ਗਿਆ ਜਿਨ੍ਹਾਂ ਦੇ ਵਿੱਚ ਸਾਡੇ ਡੀਐਸਪੀ ਆਦਮਪੁਰ ਰਜੀਵ ਕੁਮਾਰ ਤੇ ਨਾਲ ਉਹਨਾਂ ਦੇ ਐਸਐਚਓ ਜਿਹੜੇ ਇਨਸਪੈਕਟਰ ਰਵਿੰਦਰਪਾਲ ਐਂਡ ਸਾਡੇ ਡੀਐਸਪੀ ਡਿਟੈਕਟਿਵ ਮਿਸਟਰ ਮਹਿੰਦਰਜੀ ਸਿੰਘ ਸੈਣੀ ਤੇ ਨਾਲ ਸਾਡੇ ਸੀਆਈ ਇਨਸਪੈਕਟਰ ਪੁਸ਼ਪੋ ਬਾਲੀ ਇਹਨਾਂ ਦੀ ਜਿਹੜਾ ਟੀਮਾਂ ਗਠਿਤ ਕੀਤੀਆਂ ਗਈਆਂ ਸੀ ਐਂਡ ਇਹਨਾਂ ਨੇ ਇਸ ਦੇ ਉੱਤੇ ਜਿਹੜਾ ਹੈਗਾ ਇਹਨੂੰ ਕੰਮ ਕਰਦੇ ਹੋਏ ਇੱਕ ਸਿਕਰਟ ਇਨਫੋਰਮੇਸ਼ਨ ਡਵੈਲਪ ਹੋਈ ਕਿ ਇਹ ਜਿਹੜੇ ਦੋਨੇ ਦੋਸ਼ੀ ਹੈਗੇ ਨੇ ਇਹਨਾਂ ਵੱਲੋਂ ਜਦੋਂ ਵਾਰਦਾਤ ਕਰਨ ਤੋਂ ਬਾਅਦ ਮਰਡਰ ਕਰਨ ਤੋਂ ਬਾਅਦ ਜਿਹੜਾ ਕੁਸ਼ ਹਸਲਾ ਇਹਨਾਂ ਦਾ ਸੀ ਉਹਨਾਂ ਨੇ ਏਰੀਆ ਦੇ ਵਿੱਚ ਕਿਸ ਇੱਥੇ ਜਾਂਦੇ ਜਾਂਦੇ ਰੋਡ ਦੇ ਲਾਗੇ ਕਿਸੇ ਮੋਟਰ ਦੇ ਜਿਹੜੇ ਹੈਗਾ ਨੇੜੇ ਛਿਪਾ ਕੇ ਗਏ ਆ ਤਾਂ ਇਸ ਇਨਫੋਰਮੇਸ਼ਨ ਨੂੰ ਡਿਵੈਲਪ ਕਰਦੇ ਹੋਏ ਸਾਡਾ ਇਸ ਏਰੀਏ ਨੂੰ ਅੱਜ ਅਸੀਂ ਜਿਹੜਾ ਹੈਗਾ ਮਾਰਨਿੰਗ ਤੋਂ ਹੀ ਕਾਡਰਿੰਗ ਕੀਤਾ ਹੋਇਆ ਸੀ ਸੀਕਰਟ ਸਾਡੇ ਜਿਹੜੀਆਂ ਪਾਰਟੀਆਂ ਇੱਥੇ ਸਾਰੀਆਂ ਸੀਏਈ ਦੀਆਂ ਐਂਡ ਜਿਹੜੇ ਹੈਗਾ ਸਾਡੇ ਥਾਣੇ ਵੱਲੋਂ ਇੱਥੇ ਪਾਰਟੀਆਂ ਇੱਥੇ ਪੁਲਿਸ ਪਾਰਟੀਆਂ ਨੇ ਜਿਹੜਾ ਹੈਗਾ ਘੇਰਾਬੰਦੀ ਕੀਤੀ ਹੋਈ ਸੀ ਏਰੀਏ ਦੀ ਤਾਂ ਇਹ ਦੋਸ਼ੀ ਜਿਹੜੇ ਹੈਗੇ ਨੇ ਇਸ ਏਰੀਆ ਦੇ ਵਿੱਚ ਆਉਂਦੇ ਆ ਤਾਂ ਇੱਥੋਂ ਇਹਨਾਂ ਨੇ ਅਸਲਾ ਰੀਟਰੀਵ ਕੀਤਾ ਜਦੋਂ ਅਸਲਾ ਰੀਟਰੀਵ ਕਰਕੇ ਮੋਟਰਸਾਈਕਲ ਤੇ ਅੱਗੇ ਗਿਆ ਤਾਂ ਪੁਲਿਸ ਪਾਰਟੀ ਨਾਲ ਇਹਨਾਂ ਦੀ ਜਿਹੜੀ ਹੈ ਕਿ ਜਦੋਂ ਰੋਕਿਆ ਗਿਆ ਤਾਂ ਉੱਥੇ ਵਾਜੇ ਰਕਾਉਂਦੀ ਹੈ ਉਥੇ ਜਿਹੜਾ ਹੈਗਾ ਇਹਨਾਂ ਵੱਲੋਂ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤਾਂ ਆਪਣੇ ਬਚਾਅ ਦੀ ਖਾਤਰ ਪੁਲਿਸ ਪਾਰਟੀ ਵੱਲੋਂ ਵੀ ਫਾਇਰਿੰਗ ਕੀਤੀ ਗਈ ਐਂਡ ਇਹਨਾਂ ਵੱਲੋਂ ਜਿਹੜੇ 3 ਰਾਉਂਡ ਫਾਇਰ ਕੀਤੇ ਗਏ ਸੀ ਉਹ ਇੱਕ ਸਾਡੀ ਸਰਕਾਰੀ ਗੱਡੀ ਜਿਹੜੀ ਸਕੋਰਪੀਓ ਗੱਡੀ ਆ ਉਹਦੇ ਵਿੱਚ ਲੱਗਿਆ ਐਂਡ ਦੂਸਰਾ ਇੱਕ ਨੇੜੇ ਦਰਖਤ ਆ ਉਹਦੇ ਵਿੱਚ ਲੱਗਿਆ ਇੱਕ ਦਾ ਬਚਾਅ ਹੋ ਗਿਆ ਐਂਡ ਇਹਦੇ ਵਿੱਚ ਦੋਨੇ ਦੋਸ਼ੀ ਜਿਹੜੇ ਹੈਗੇ ਨੇ ਇਹਨਾਂ ਦੇ ਲੱਤਾਂ ਦੇ ਵਿੱਚ ਜਿਹੜੀਆਂ ਗੋਲੀਆਂ ਲੱਗੀਆਂ ਨੇ ਇਹਨਾਂ ਨੂੰ ਜ਼ਖਮੀ ਜਿਹੜੇ ਹੋਏ ਸੀ ਇਹਨਾਂ ਨੂੰ ਹਸਪਤਾਲ ਐਡਮਿਟ ਕਰਾਇਆ ਗਿਆ ਇਹ ਸਾਡੀ ਜਿਹੜੀ CIA ਐਂਡ ਸਾਡੀ ਜਿਹੜੀ ਥਾਣੇ ਆਦਮਪੁਰ ਦੀ ਜਿਹੜੀ ਟੀਮਾਂ ਹੈਗੀਆਂ ਸੀ ਇਹਨਾਂ ਨੇ ਜਿਹੜਾ ਇਹਦੇ ਵਿੱਚ ਸਫਲਤਾ ਅਜ਼ਗੀਤੀ ਜਿਨ੍ਹਾਂ ਦੇ ਵਿੱਚ ਸਾਡੇ ASI ਦਿਆਚੰਦ ਜਿਹੜੇ ਪੁਲਿਸ ਪਾਰਟੀ ਨੂੰ ਲੀਡ ਕਰ ਰਹੇ ਸੀ ਜਿਹਦੇ ਨਾਲ ਇਹਨਾਂ ਦਾ ਮੇਨ ਅਨਕਾਊਂਟਰ ਹੋਇਆ ਜਿਹਦੇ ਵਿੱਚ ਸਾਡੇ ASI ਮਨਦੀਪ ਕੁਮਾਰ ਸੀਆਈਏ ਤੋਂ ਐਂਡ ਸੀਨੀਅਰ ਕਨਸਟੇਬਲ ਸਾਡੇ ਅਮਨਦੀਪ ਇੱਕ ਸਾਡੇ ਸੋਨੀ ਤੇ ਇੱਕ ਨੀਨਾ ਰਾਣੀ ਇਹ ਸਾਰੀਆਂ ਜਿਹੜੇ ਜਵਾਨ ਇਹਦੇ ਵਿੱਚ ਗੱਡੀ ਦੇ ਵਿੱਚ ਸ਼ਾਮਲ ਸੀ ਐਂਡ ਬਾਕੀ ਜਿਹੜੇ ਮੁਲਾਜ਼ਮ ਸੀ ਉਹਨਾਂ ਨੇ ਘੇਰਾਬੰਦੀ ਕੀਤੀ ਹੋਈ ਸੀ ਇਹ ਜਿਹੜਾ ਹੈਗਾ ਪਰਸੋਂ ਜਿਹੜਾ ਸੈਂਸੇਸ਼ਨ ਕ੍ਰਾਈਮ ਸੀ ਉਹਨੂੰ ਟਰੈਕ ਕਰਨ ਦੇ ਵਿੱਚ ਉਹਨੂੰ ਟ੍ਰੇਸ ਕਰਨ ਦੇ ਵਿੱਚ ਤੇ ਦੋਸ਼ੀਆਂ ਨੂੰ ਜਿਹੜਾ ਹੈਗਾ ਅਰੈਸਟ ਕਰਕੇ ਜਿਹੜਾ ਇਹਦੇ ਵਿੱਚੋਂ ਬੱਤੀਪੋਰ ਦਾ ਜਿਹੜਾ ਹੈਗਾ ਦੋ ਵੈਪਨ ਅਸੀਂ ਰਿਕਵਰ ਕੀਤੇ ਹੈਗੇ ਤਿੰਨ ਲਾਈਵ ਕਾਟਿਜਸ ਐਂਡ ਤਿੰਨ ਜਿਹੜੇ ਐਮਪਟੀ ਸ਼ੈਲ ਜਿਹੜੇ ਖੋਲ ਘਰ ਦੋਸ਼ ਨੇ ਉਹ ਬਰਾਮਦ ਕੀਤੇ ਆਂ ਐਂਡ ਇੱਕ ਮੋਟਰਸਾਈਕਲ ਜਿਹੜੇ ਦੇ ਉੱਪਰ ਆਈ ਸੀ ਉਹ ਬਰਾਮਦ ਕੀਤਾ ਅਗਲੀ ਇਹਨਾਂ ਦੀ ਜਿਹੜੀ ਹੈਗੀ ਹੈ ਹੁਣ ਢгай ਨਾਲ ਜਿਹੜੀ ਹੈਗੀ ਇਹਨਾਂ ਦੀ ਪੁੱਛਗਿੱਛ ਕਰਕੇ ਅਗਲੀ ਕਾਰਵਾਈ ਜਿੱਦ ਕੋਈ ਪਹਿਲਾਂ ਵੀ ਮਾਮਲੇ ਦਰਜ ਨੇ ਇਹਨਾਂ ਦੇ ਪਹਿਲਾਂ ਵੀ ਮਾਮਲੇ ਦਰਜ ਨੇ ਕ੍ਰਿਮੀਨਲ ਰਿਕਾਰਡ ਦੇ ਬੰਦੇ ਹੈਗੇ ਐ ਐਂਡ ਉਹਨਾਂ ਬਾਰੇ ਵੀ ਜਿਹੜੀ ਹੈਗੀ ਸਟੇਟਸ ਤੇ ਸਾਰਾ ਅਸੀਂ ਚੈੱਕ ਕਰਕੇ ਅਗਲੀ ਜਿਹੜੀ ਹੈਗੀ ਕਿਉਂਕਿ ਹੁਣ ਇਹਨੂੰ ਐਡਮਿਟ ਕਰਾਇਆ ਜਦੋਂ ਇਹ ਠੀਕ ਹੋਣਗੇ ਡਿਸਚਾਰਜ ਹੋਣਗੇ ਹਸਪੀਟਲ ਤੋਂ ਉਸ ਤੋਂ ਬਾਅਦ ਇਹਨਾਂ ਦੇ ਜਿਹੜੀ ਮਕਦਮਾ ਦੇ ਵਿੱਚ ਗ੍ਰਿਫਤਾਰੀ ਤਸੱਬਰ ਕਰਕੇ ਉਸ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਹੈਗੀ ਅਸੀਂ ਪ੍ਰੋਪਰ ਅਮਲ ਚੱਲਿਆਂ ਦੀ ਜੀ